ਜਿਵੇਂ ਕਹਦੀ ਜਿਹੜੀ ਚੀਜ਼ ਤਾਂ ਦੇਖਣ ਵਾਲੀ ਆ ਅਗਲੇ ਵੀ, ਉਹ ਤਾਂ ਦੇਖ ਕੈਮਰੇ 'ਚ ਵੱਜੀ ਜਾਂਦੀ ਹੈ ਅਗਲੇ ਦੇ, ਤੇ ਜਿਹੜਾ ਇਹਦੇ ਵਿੱਚ ਆ ਉਹ ਦੱਸ ਕਿਵੇਂ ਆ?
ਇਹਨਾਂ ਨੂੰ ਸਹੀ ਹੈ।
20,000 ਰੁਪਿਆ ਡਿਸਕਾਊਂਟ ਹੋ ਜੂ ਇਹ ਟਰੈਕਟਰ ਦੇ ਵਿੱਚੋਂ, ਤੇ ਜਿਹੜਾ ਲੈ ਗਿਆ ਜਿਵੇਂ ਕਹਦੀ ਗਹਿਣਾ ਹੀ ਆ, ਉਹਦੇ 25,000 ਰੁਪਿਆ ਰੇਟ ਘਟ ਜੂ ਇਹ ਟਰੈਕਟਰ ਦੇ ਵਿੱਚੋਂ। ਤੇ ਜਿਹੋ ਜਿਹਾ ਏਜੰਸੀ ਚੋਂ ਲੈ ਲਿਆ, ਜਿਹੋ ਜਿਹਾ ਇਹ ਲੈ ਕੇ, ਗੱਲਬਾਤ ਇੱਕ ਹੀ ਆ, ਇੰਜਨ ਗੇਅਰ ਓਕੇ ਆ, ਪਹਿਲੇ ਨਾਗਾ।
ਦੇਣ ਵਾਲਾ ਰੇਟ ਹੈ ਇਹ।
ਨਹੀਂ ਨਹੀਂ, ਦੇਣ ਵਾਲਾ ਨਹੀਂ, ਕਿੰਨੇ ਦਾ ਬਣ ਜੂ ਐ ਟਰੈਕਟਰ?
ਇਹ ਟਰੈਕਟਰ ਦੇਣ ਵਾਲਾ ਰੇਟ ਹੀ ਲਿਖਿਆ ਸੀ ਵੈਸੇ ਤਾਂ।
ਦੇਣ ਵਾਲਾ ਰੇਟ ਕਿੰਨੇ ਦਾ? ਬੰਦੇ ਦੀ ਇਨਸਾਨੀਅਤ ਲਾ ਲਓ, ਜਿਵੇਂ ਮਰਜ਼ੀ ਲਾ ਲਓ, ਤੇ ਜਿਵੇਂ ਕਹਦੀ ਵਾਜਬ ਰੇਟ ਦੇ ਵਿੱਚ ਹੁਣ ਤੁਹਾਨੂੰ ਮਿਲ ਜੂ, ਵੱਡੀ ਗੱਲ।
ਮਿਲ ਜੂਗਾ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜਿਆ ਮਿੱਤਰੋ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਤੇ ਇਹ ਮੰਡੀ ਹਰ ਬੁੱਧਵਾਰ ਵਾਲੇ ਦਿਨ ਲੱਗਦੀ ਹੈ। ਤੇ ਜਿਵੇਂ ਕਹਦੀ ਰੌਣਕਾਂ ਆਈਆਂ ਮੁੱਕ ਗਈਆਂ ਤੇ ਹਾੜੀ ਦਾ ਸੀਜ਼ਨ ਚੱਲ ਪਿਆ। ਤੇ ਕੈਮਰਾ ਮਾਰਦੀ ਤੇ ਹੁਣ ਉਹ ਗਾਹਕ ਹੀ ਆਉਂਦਾ ਹਨਾ ਕੁਲਵੀਰ ਜੀ ਨੇ ਟਰੈਕਟਰ ਲੈਣਾ। ਜਿਵੇਂ ਕਹਿ ਦਈਏ ਜੇ ਕੁਝ ਬੰਦਿਆਂ ਦੀ ਨਾ ਆਇਆ ਹੁੰਦਾ ਵੀ ਹੁਣ ਜਮਾ ਪੀਕ ਤੇ ਆ ਕੰਮ ਮਹਿੰਗਾ ਮਿਲੂ, ਤੇ ਹੁਣ ਸੀਜ਼ਨ ਚੱਲ ਪਿਆ ਸਾਰੇ ਖੇਤਾਂ 'ਚ ਤੇ ਹੁਣ ਸਸਤਾ ਮਿਲੂ ਹਨਾ।
ਬਈ
ਉਹ ਹਿਸਾਬ ਨਾਲ ਐਮਰਜੈਂਸੀ ਵਾਲਾ ਬੰਦਾ, ਜਿਵੇਂ ਕਹਿ ਦਈਏ ਲੋੜਵੰਦ ਹਨਾ ਪੂਰਾ ਗਾਹਕ।
ਐਮਰਜੈਂਸੀ ਵਾਲਾ ਬੰਦਾ ਹੀ ਆਉਂਦਾ।
ਤੇ ਹੁਣ ਟਰੈਕਟਰਾਂ ਦੇ ਰੇਟਾਂ ਦੇ ਵਿੱਚ ਕਿੰਨੀ ਕੁ ਗਿਰਾਵਟ ਆਈ ਹੈ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਕੁਲਵੀਰ ਆਪਣੇ ਨਾਲ ਆ। ਤੇ ਕੁਲਵੀਰ ਪਹਿਲਾਂ ਤਾਂ ਐਂ ਦੱਸ, 3710 ਕਿੱਥੋਂ ਲੱਭ ਲਿਆਂਦਾ? ਇਹ ਮੈਨੂੰ ਲੱਗਦਾ ਆਏ ਵੀ ਥੋੜੀ ਆ,
ਇਹ ਤਾਂ ਵਿਚਾਰੇ ਥੋੜੇ ਰਹਿ ਗਏ ਹੁਣ, ਖਤਮ ਹੋ ਗਏ,
ਰਹਿ ਵੀ ਥੋੜੇ ਗਏ, ਕੁਛ ਤਾਂ ਕਬਾੜ ਖਾ ਗਏ ਹਨਾ। ਇਹ ਹੈ ਵੀ ਟਾਮੇ ਟੱਲੇ।
ਕਬਾੜੀ ਖਾ ਗਿਆ ਇਹਨਾਂ ਨੇ।
ਤੂੰ ਮੈਨੂੰ ਐ 3700 ਤੇ ਇਹਦੇ ਚ ਕਿੰਨਾ ਕੁ ਫਰਕ ਹੁੰਦਾ?
ਉਹਦਾ ਪੰਪ ਡਾਇਫਰਾਮ ਹਵਾ ਤੇ ਹੁੰਦਾ ਹੈ,
ਠੀਕ ਹੈ, ਠੀਕ ਹੈ,
ਇਹਦਾ ਦੂਜੂ ਹੁੰਦਾ ਹੈਗਾ।
ਠੀਕ ਹੈ। ਤੇ ਇਹ ਮਾਡਲ ਹੈਗਾ 92 ਹਨਾ?
92 3600 ਜਿਹੜਾ ਫੋਰਡ ਸੀ ਨਾ, ਉਹਨੂੰ ਜਿਹਨੂੰ ਪਤਾ ਹੁਣ ਤਾਂ ਜਿਹੜੇ ਬੰਦੇ ਦਾ ਨੌਲੇਜ ਵਾਲੇ, ਉਹਦੀ ਡਾਇਫਰਾਮ ਸਿਸਟਮ ਹੁੰਦਾ ਹੈ, ਐਲ ਕਲਿੰਡਰ ਚੋਂ ਸਿੱਧਾ ਪੰਪ ਨੂੰ ਕਨੈਕਸ਼ਨ ਹੁੰਦਾ ਹਵਾ ਦੇ ਨਾਲ, ਉਹ ਰੇਸ ਬਣਦੀ ਆ ਉਹਦੀ ਹਵਾ ਨਾਲ, ਉਹ ਡਾਇਫਰਾਮ ਵਾਲਾ ਹੁੰਦਾ ਹੈਗਾ।
ਠੀਕ ਹੈ, ਠੀਕ ਹੈ, ਠੀਕ ਹੈ, ਹਵਾ ਨਾਲ। ਤੇ ਇਹਦੇ ਚ ਦੂਜਾ ਸਿੰਪਲ ਆ ਗਿਆ,
ਇਹਦੇ ਫਿਰ ਦੂਜਾ ਆ ਗਿਆ, ਸਿੰਪਲ ਆ ਗਿਆ। ਇਹਨੂੰ ਵੱਧ ਵੱਧ ਲਾਈਕ ਕਰਦੇ ਆ। ਬਾਅਦ ਚ 3600 ਫੋਰਡਾਂ ਦੇ ਵੀ ਇਹੀ ਪੰਪ ਕਰਵਾਇਆ ਸੀਗਾ। ਆਮ ਕਹਿੰਦੇ 3610 ਵਾਲਾ ਕਰਵਾਤਾ, 3610 ਵਾਲਾ ਕਰਵਾਤਾ।
ਠੀਕ ਹੈ, 37 ਦਾ ਸਾਲਾ ਕਰਾਤਾ ਵੀ। ਤੇ ਪੰਪ ਦੀ ਫਰਕ ਆ। ਤੇ ਟਾਇਰ ਟੂਰ ਤੁਹਾਡੇ ਸਾਹਮਣੇ ਆ, ਮਾਡਲ ਹੈਗਾ 92। ਤੇ ਇੰਜਨ ਗੇਅਰ ਦਾ ਕਿਵੇਂ ਆ?
ਬਹੁਤ ਵਧੀਆ,
ਜਿਵੇਂ ਕਹਦੀ ਜਿਹੜੀ ਚੀਜ਼ ਤਾਂ ਦੇਖਣ ਵਾਲੀ ਆ ਅਗਲੇ ਵੀ, ਉਹ ਤਾਂ ਦੇਖ ਕੈਮਰੇ 'ਚ ਵੱਜੀ ਜਾਂਦੀ ਆ ਅਗਲੇ ਦੇ, ਤੇ ਜਿਹੜਾ ਇਹਦੇ ਵਿੱਚ ਆ ਉਹ ਦੱਸ ਕਿਵੇਂ ਆ? ਫਿੱਟ ਆ ਜਮਾਂ?
ਇਹਨਾਂ ਨੂੰ ਸਹੀ ਹੈ, ਇਹਨੂੰ ਕੁਝ ਨਹੀਂ ਹੁੰਦਾ, ਵਧੀਆ ਹੈਗਾ, ਵਧੀਆ।
ਠੀਕ ਹੈ, ਇੰਜਨ ਗੇਅਰ ਓਕੇ ਆ। ਨੰਬਰ ਕਿੱਥੋਂ ਦਾ?
ਡੰਗ ਲਾਉਣ ਵਾਲਾ ਬਦਨੇ ਖਾਂ ਨਾ, ਹਰਿਆਣਾ।
ਠੀਕ ਹੈ, ਪੰਜਾਬ ਨੰਬਰ ਹੀ ਆ, ਹਰਿਆਣਾ ਨੰਬਰ ਦੇ ਵਿੱਚ ਆ। ਤੇ ਡਿਮਾਂਡ ਹੈਗੀ ਆ 1,25,000 ਰੁਪਈਆ।
92 ਮਾਡਲ 1,25,000।
ਠੀਕ ਹੈ, ਕਿੰਨੇ ਕੁ ਦਾ ਬਣ ਜੂ ਇਹ?
ਯਾਰ ਜੇ ਤਾਂ ਸਮੇਂ ਦੇ ਹਿਸਾਬ ਨਾਲ ਦੇਖਣਾ ਹੈ, ਜੇ ਤਾਂ ਇਹਦੇ ਬੰਨੀ ਦੇਖਣਾ ਤਾਂ ਫਿਰ ਤਾਂ ਇਹ ਡਿਮਾਂਡ ਮੰਗੀ ਨਹੀਂ ਪੂਰੀ, ਜਿਵੇਂ ਜਿਹੜੇ ਹਿਸਾਬ ਨਾਲ ਇਹਨਾਂ ਦਾ ਦੌਰ ਸੀ।
ਹਾਂ ਠੀਕ ਹੈ,
ਅੱਜ ਇਹਨਾਂ ਦਾ ਦੌਰ ਜਾ ਵੜਿਆ, ਅੱਜ ਤਾਂ ਵਿਚਾਰੇ ਤੱਕੜੀ ਤੋਂ ਤੋਲਣ ਵਾਲੇ ਹੋਏ ਖੜੇ ਆ।
ਠੀਕ ਹੈ, ਠੀਕ ਹੈ,
ਪਹਿਲਾਂ ਆਪਾਂ ਗੱਲ ਕਰ ਕਟਿਆ ਵੀ ਕਬਾੜ ਨੇ ਖਾ ਲਿਆ, ਉਹ ਕੰਮ ਹੋ ਗਿਆ।
ਸਹੀ ਗੱਲ ਆ, ਕਬਾੜ ਨਹੀਂ ਖਾ ਲਿਆ।
1.25 ਲੱਖ ਰੁਪਇਆ ਡਿਮਾਂਡ ਹੈ।
ਠੀਕ ਹੈ,
ਕਿੰਨੀ ਕੀ ਡਿਮਾਂਡ ਹੈ ਇਹਦੀ?
ਠੀਕ ਹੈ, ਕਿੰਨੇ ਕੁ ਦਾ ਬਣ, ਕਿੰਨੇ ਦਾ ਜੋ ਫਿਰ ਵੀ ਹਰਿਆਣਾ ਨੰਬਰ?
1 ਲੱਖ ਤੇ 10,000 ਦਾ।
1,10,000 ਰੁਪਏ ਦਾ ਟਰੈਕਟਰ ਬਣ ਜੂ।
ਜਿਹੜੇ ਬੰਦੇ ਨੇ ਮੋਡੀਫਾਈ ਕਰਾਉਣਾ ਹੈਗਾ,
ਸਹੀ ਗੱਲ ਆ, ਮੋਡੀਫਾਈ ਵਾਸਤੇ ਚੀਜ਼ ਚੰਗੀ ਆ। ਤੇ 1,10,000 ਰੁਪਏ ਦਾ ਬਣ ਜੂ, ਤੇ ਮਾਨਤਾਨ ਹੋਰ ਵੀ ਕਰਵਾ ਲਾਂਗੇ ਬਾਈ ਕੁਲਵੀਰ ਤੋਂ। ਕੰਡੀਸ਼ਨ ਤੁਹਾਡੇ ਸਾਹਮਣੇ ਆ ਨਾ, ਕੰਡੀਸ਼ਨ ਤੁਹਾਡੇ ਸਾਹਮਣੇ ਆ ਟਰੈਕਟਰ ਦੀ।
ਹੋਰ ਤਾਂ ਹੁਣ ਇਹ ਚ ਕੋਈ ਕਸਰ ਹੈ ਨਹੀਂ ਗੀ, ਵੈਸੇ ਕਰ ਦਿਆਂਗੇ, ਚੱਲ ਕੋਈ ਨਹੀਂ ਮਨ। ਇਹ ਵਧੀਆ ਟਰੈਕਟਰ ਹੈ,
ਤੇ ਜਿਵੇਂ ਕਹਦੀ ਹੁਣ ਤੂੜੀ ਵਾਲੀਆਂ ਟਰਾਲੀਆਂ ਧੋਣ ਦਾ ਟਾਈਮ ਆ ਤੇ ਇਹ ਸਿਰਾ ਚੀਜ਼ ਹੀ ਆ ਉਹਦੇ ਵਾਸਤੇ।
ਕਿਸੇ ਕਿਸੇ ਸਮੇਂ ਦੇ ਵਿੱਚ ਇਹ ਘਰ ਦਾ ਸ਼ਿੰਗਾਰ ਹੁੰਦਾ ਸੀਗਾ।
ਤੇ ਖਰਚਾ ਕਿਵੇਂ ਉਹਦਾ, ਤੇਲ ਖਰਚਾ ਜਾਂ ਕਿਵੇਂ ਇਹਨਾਂ ਦਾ?
ਤੇਲ ਖਰਚਾ ਇਹਦਾ 3600 ਨੂੰ ਘੱਟ ਸੀ।
ਸ਼ਿੰਗਾਰ 'ਚ ਤਾਂ ਤੂੰ ਐ ਲਾ ਲਾ ਫਿਰ, ਜਦੋਂ 3700 ਖੜਾ ਹੁੰਦਾ ਸੀ ਤੇ ਇਹ 3700 ਤੋਂ ਵੱਡਾ ਹੈਗਾ ਕਿ ਨਹੀਂ?
ਨਹੀਂ, ਕਿਸੇ ਕਿਸੇ ਸਮੇਂ ਦੇ ਵਿੱਚ ਇਹ ਗੈਰਜ ਦਾ ਸ਼ਿੰਗਾਰ ਹੁੰਦਾ ਸੀ, ਅੱਜ ਹੁਣ ਤੂੰ ਗੱਲ ਕਰੀ ਵੀ ਤੂੜੀ ਵਾਲੀਆਂ ਟਰਾਲੀਆਂ ਢੋਣ ਵਾਸਤੇ ਰਹਿ ਗਿਆ ਵਿਚਾਰਾ। ਸਮੇਂ ਸਮੇਂ ਦੀ ਗੱਲ ਆ ਨਾ, ਸਮਾਂ ਕਿਹੜੇ ਮੋੜ ਤੇ ਬੰਦੇ ਨੂੰ ਖੜਾ ਕਰ ਦਿੰਦਾ ਲੈ ਕੇ, ਉਹ ਗੱਲ ਇਹਦੀ ਹੋ ਗਈ ਹੈ।
ਸਹੀ ਗੱਲ ਆ, ਸਮੇਂ ਸਹੀ ਗੱਲ ਆ, ਸਹੀ ਗੱਲ ਆ, ਤੇ
ਕਿਸੇ ਸਮੇਂ 'ਚ ਇਹ ਮਿਲਦੇ ਨਹੀਂ ਹੁੰਦੇ, ਬੁਕਿੰਗ ਕਰਾਉਣੀ ਪੈਂਦੀ ਹੁੰਦੀ ਸੀ ਇਹਨਾਂ ਦੀ।
ਸਹੀ ਗੱਲ ਆ। ਜਿਵੇਂ ਕਹਿੰਦੇ ਹੁੰਦੇ ਆ, ਰਿਸ਼ਤਾ ਫੋੜ ਨੂੰ ਦੇਖ ਕੇ ਹੁੰਦਾ ਸੀ ਤੇ ਹੁਣ
ਰਿਸ਼ਤਾ ਫੋੜ ਨੂੰ ਦੇਖ ਕੇ ਹੁੰਦਾ, ਜਿਹਦੇ ਘਰੇ ਫੋੜ ਖੜਾ ਹੁੰਦਾ ਸੀਗਾ, ਜ਼ਮੀਨ ਨਹੀਂ ਪੁੱਛਦੇ ਹੁੰਦੇ ਸੀਗੇ ਲੋਕ, ਕਹਿੰਦੇ ਯਾਰ ਫੋੜ ਖੜਾ ਕਰ ਜੋ।
ਫੋੜ ਖੜਾ ਰਿਸ਼ਤਾ ਕਰ ਦੋ। ਤੇ 3710 ਆ, ਉਹਦਾ ਵੀ ਵੱਡਾ ਹੈਗਾ।
ਇਹ ਉਦੋਂ ਹੀ ਵੱਡਾ ਤੇ ਅੱਜ ਇਹਨਾਂ ਦੇ ਬਈ ਕਹਿੰਦੇ ਨੇ ਸਮਾਂ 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 ਸਮਾਂ।
ਠੀਕ ਹੈ, ਚੱਲ ਉਹ ਇੱਕ ਗੱਲ ਚੰਗੀ ਆ, ਤੇ ਜਦੋਂ ਇਹ ਟਰੈਕਟਰ ਹਨਾ ਆਏ ਆ ਉਦੋਂ ਕਿਸੇ ਵੀਰ ਨੇ ਚਾਬੀਆਂ ਪਾਣੇ ਨਹੀਂ ਸਟਾਏ ਨਹੀਂ, ਹੁਣ ਫਿਰ ਲੋਡ ਪੈਣੀ ਸੀ ਤੇ ਬਾਅਦ ਦੇ ਵਿੱਚ ਹਨਾ ਟੇਢਾ ਹੋ ਜਾਂਦਾ ਕੰਮ। ਅੱਗੇ ਆਇਆ ਜੀ ਹਾਲੈਂਡ 3730, ਇਹ ਵੀ ਫੋੜ ਹੀ ਆ।
ਇਹ ਵੀ ਫੋੜ ਹੈ।
ਤੇ ਇਹਦੀ ਜਿਵੇਂ ਕਹਦੀ ਜਿਹਦੇ ਕੋਲ ਹੈਗਾ ਤੇ ਕਿਸਾਨ ਵੀਰ ਵੇਚਦਾ ਵੀ ਹੈ ਨਹੀਂ, ਵੱਡੀ ਗੱਲ ਇਹ ਮੰਡੀ ਤੇ ਵੀ ਘੱਟ ਦੇਖਣ ਨੂੰ ਮਿਲਦੇ ਆ।
ਨਹੀਂ, ਇਹ ਬਹੁਤ ਚੰਗੀ ਚੀਜ਼ ਹੈ,
ਹਾਂ, ਚੰਗੀ ਚੀਜ਼ ਆ। ਹੁਣ ਉਹ ਚੰਗੀ ਦੱਸ ਪਹਿਲਾਂ ਤੇ ਇਹਦੇ ਚ ਚੰਗੀ ਕੀ ਆ ਜਿਹੜੀ ਕਿ ਵੱਡੀ ਗੱਲ। ਇਹ ਹੁਣ ਮੈਂ ਦੇਖਿਆ ਜ਼ਿਆਦਾਤਰ ਮੇਰੇ ਪਿੰਡ ਵੀ ਹੈਗੇ ਹਨਾ ਬੰਦਿਆਂ ਕੋਲ ਇਹ ਸ਼ੇਪ ਦਾ ਹਾਲੈਂਡ ਆ ਜਿਹੜਾ ਬੰਦਾ ਵੇਚਦਾ ਨਹੀਂ ਜਿਹਦੇ ਕੋਲ ਹੈਗਾ ਛੇਤੀ ਛੇਤੀ।
ਇਹਦਾ ਡੀਜ਼ਲ ਖਰਚਾ ਘੱਟ।
ਜਿਵੇਂ ਕਹਦੀ ਅੜਿਆ ਗੱਡਾ ਜਦੋਂ ਕਿਤੇ ਕੋਈ ਗੇਅਰ ਲੱਗ ਗਿਆ ਉਦੋਂ ਮਸੱਕ ਵੇਚਦਾ ਨਹੀਂ, ਬੰਦਾ ਵੇਚਦਾ ਨਹੀਂ।
ਅੱਜ ਜਿਵੇਂ ਕਹਿੰਦੇ ਨਾ ਕੋਈ ਨਵੀਂ ਟੈਕਨੋਲੋਜੀ ਆਈ ਯਾਰ, ਨਵੀਂ ਤਕਨੀਕ ਆ ਜੇ, ਨਵੀਂ ਤਕਨੀਕ ਨੂੰ ਹਰ ਇੱਕ ਬੰਦਾ ਚਾਹੁੰਦਾ।
ਸਹੀ ਗੱਲ ਆ।
ਇਹ 99 ਦੇ ਵਿੱਚ ਹੀ ਹੋਇਆ ਸੀ, ਹਾਲੈਂਡ ਹੋਂਦ ਚ ਆਇਆ ਆਪਣੇ ਇੰਡੀਆ ਦੇ ਵਿੱਚ, ਤੇ ਨਵੀਂ ਟੈਕਨੋਲੋਜੀ ਆ ਇਹ, ਜਿਹਨੂੰ ਪਤਾ ਵੀ ਸਟਾਰਟਿੰਗ ਇਹ ਆਏ ਸੀਗੇ, ਤਾਂ ਕਰਕੇ ਇਹਨਾਂ ਦਾ ਡੀਜ਼ਲ ਖਰਚਾ ਵੀ ਘੱਟ ਹੈ,
ਠੀਕ ਹੈ, ਠੀਕ ਹੈ। ਆ ਡੀਜ਼ਲ ਖਰਚਾ ਘੱਟ ਆ ਹੁਣ ਵਾਲੇ ਨਾਲ।
ਡੀਜ਼ਲ ਖਰਚਾ ਘੱਟ ਹੈ ਇਹਨਾਂ ਦਾ, ਤੇ ਚੰਗੀ ਚੀਜ਼ ਹੈ।
ਠੀਕ ਹੈ,
ਇੰਜਨ ਉਂਜਨ ਤਾਂ ਇਹਦਾ ਤੇਲ ਪਾਣੀ ਜੇ ਬੰਦਾ ਸਹੀ ਸਮੇਂ ਤੇ ਬਦਲੀ ਜਾਵੇ ਤੇ ਦੋ ਤਿੰਨ ਪੀੜ੍ਹੀਆਂ ਨਹੀਂ ਕੁਛ ਹੁੰਦਾ ਗਾ।
ਹੁੰਦੇ ਨਹੀਂ ਕੁਛ। ਠੀਕ ਹੈ, ਤੇ ਪਾਵਰ ਸਟੀਅਰਿੰਗ ਦੇ ਵਿੱਚ ਆ, 2002 ਮਾਡਲ ਆ ਇਹ।
2002 ਮਾਡਲ ਟਰੈਕਟਰ ਹੈ, ਪੰਜਾਬ ਨੰਬਰ ਦਾ ਟਰੈਕਟਰ ਹੈ ਇਹ,
ਠੀਕ ਹੈ, ਪੰਜਾਬ ਨੰਬਰ ਆ, 2002 ਮਾਡਲ ਆ। ਤੇ ਜਿਵੇਂ ਕਹਦੀਏ ਡੰਡਾ ਫੱਟੀ ਫੁੱਟੀ ਸਾਰਾ ਕੁਝ ਨਾਲ ਆ।
ਸਾਰਾ ਕੁਝ ਨਾਲ ਆ, ਟਾਇਰ ਵੀ ਤੇਰੇ ਸਾਹਮਣੇ ਆ, 60-70 ਪੈਸੇ ਹੈਗੇ ਆ।
ਠੀਕ ਹੈ, ਟਾਇਰ ਹੈਗੇ 60 ਤੋਂ 70 ਪੈਸੇ। ਤੇ ਡਿਮਾਂਡ ਕਿੰਨੀ ਆ ਹੁਣ ਇਹਦੀ?
2,90,000 ਰੁਪਏ ਡਿਮਾਂਡ ਆ ਜੀ।
ਠੀਕ ਹੈ, 2,90,000 ਡਿਮਾਂਡ ਆ ਤੇ PV 11 number ਦੇ ਵਿੱਚ ਆ।
ਜਿੰਨਾ ਕੁ ਹੈਗਾ ਓਰੀਜਨਲ ਹੈ, ਥੋੜਾ ਬਹੁਤ ਐਵੇਂ 90% ਓਰੀਜਨਲ ਹੈ ਟਰੈਕਟਰ।
ਠੀਕ ਹੈ, ਠੀਕ ਹੈ, ਸਾਰਾ ਟਰੈਕਟਰ ਓਰੀਜਨਲ ਆ, ਇੰਜਨ ਗੇਅਰ ਓਕੇ ਆ ਜਮਾ ਤੇ ਕਾਗਜ਼ ਪੱਤਰ ਵੀ ਓਕੇ ਆ।
ਹਾਂ, ਇੰਜਨ ਗੇਅਰ ਪੂਰਾ ਚੰਗਾ, ਕਾਗਜ਼ ਪੱਤਰਾਂ ਦੀ ਗਾਰੰਟੀ ਹੈ।
ਤੇ ਕਿੰਨੇ ਕੁ ਦਾ ਬਣ ਜੂ ਇਹ?
ਰੇਟ ਜਾਇਜ਼ ਹੀ ਹੈ ਸਤਨਾਮ ਦਾ,
2,90,000 ਤਾਂ ਹੋ ਗਈ ਡਿਮਾਂਡ ਕੁਲਵੀਰ ਦੀ, ਤੇ ਹੁਣ ਬਣ ਕਿੰਨੇ ਦਾ ਜਾਊ?
2,70,000 ਦਾ ਦੇ
2,70,000 ਦਾ ਟਰੈਕਟਰ ਬਣ ਜੂ ਮਿੱਤਰੋ, 20,000 ਰੁਪਿਆ ਡਿਸਕਾਊਂਟ ਹੋ ਜੂ ਇਹ ਟਰੈਕਟਰ ਦੇ ਵਿੱਚੋਂ। ਤੇ ਜਿਹੜਾ ਲੈ ਗਿਆ ਜਿਵੇਂ ਕਹਦੀ ਗਹਿਣਾ ਹੀ ਆ।
ਗਹਿਣਾ ਹੀ ਹੈ। ਬਾਕੀ ਇਹ ਜਿਹੜੀ ਰੇਟ ਹੈਗੇ ਇਹ ਵਿਸਾਖੀ ਆਫਰ ਹੀ ਆ, ਕਹ ਲਓ ਮੰਦੇ ਦੀ ਨਿਸ਼ਾਨੀ ਆ ਇਹ, ਸੀਜ਼ਨ ਆਫ ਹੋ ਗਿਆ, ਜਿੰਨਾ ਰੇਟ ਲਿਖਿਆ ਇੰਨੇ ਇੰਨੇ ਦੇ ਆਮ ਵਿਕ ਜਾਂਦੇ ਆ।
ਸਹੀ ਗੱਲ ਆ, ਸੀਜ਼ਨ ਆਫ ਹੋ ਗਿਆ। ਸਹੀ ਗੱਲ ਆ,
ਬਸ ਹੁਣ ਆਇਆ ਵੀ ਕੋਈ ਗਾਹਕ ਤਾਂ ਹੈ ਨਹੀਂ, ਮੈਂ ਬਾਜ਼ਾਰ 'ਚ ਨਿਗਾਹ ਮਾਰ ਲਾ, ਚਾਰ ਚਫੇਰੇ ਵਿਹਲਾ ਹੀ ਪਿਆਗਾ ਕੰਮ, ਕੋਈ ਗਾਹਕ ਹੈ ਨਹੀਂ, ਕੋਈ ਟਰੈਕਟਰ ਵੀ ਥੋੜੇ ਹੀ ਹੈ।
ਸਹੀ ਗੱਲ ਆ। ਤੇ ਮੰਦੇ ਦੀ ਨਿਸ਼ਾਨੀ ਆ ਇਹ।
ਢਿੱਲੋਂ ਦਿਖਾ ਦੇ ਚਾਰ ਚਫੇਰੇ, ਹਾਲਾਤ
ਤੇ ਜੇ ਅੱਗੇ ਇਹ ਮੰਡੀ ਜਿਵੇਂ ਕਹੀਏ ਖਚਾ ਖਚ ਭਰੀ ਆਉਂਦੀ ਤੇ ਹੁਣ ਟਰੈਕਟਰ ਆ ਜਿਹੜੇ ਤੂੜੀ ਵਾਲੀਆਂ ਮਸ਼ੀਨਾਂ ਤੇ ਬਾਗੇ, ਕੋਈ ਟਰਾਲੀਆਂ ਤੇ ਬਾਗੇ, ਤੇ ਜਿਵੇਂ ਕਹੀਏ ਲੱਗ ਗਿਆ ਟਾਈਮ ਚੱਲ ਪਿਆ।
ਪੈਰ ਧਰਨ ਨੂੰ ਥਾਂ ਨਹੀਂ ਹੁੰਦਾ ਇੱਥੇ। ਹਾਂ, ਲੱਗੇ ਪਏ ਆ ਸਾਰੇ ਕੰਮ ਲਾ ਕੇ ਚੱਲ ਪਿਆ,
ਤੇ ਇਹ ਟਰੈਕਟਰ ਆ ਮੰਦੇ ਦੀ ਨਿਸ਼ਾਨੀ ਲਾ ਲਓ, ਜਿਵੇਂ ਮਰਜ਼ੀ ਲਾ ਲਓ, ਤੇ ਜਿਵੇਂ ਕਹੀਏ ਵਾਜਬ ਰੇਟ ਦੇ ਵਿੱਚ ਹੁਣ ਤੁਹਾਨੂੰ ਮਿਲ ਜੂ।
ਮਿਲ ਜੂਗਾ, ਮਿਲ ਜੂਗਾ
ਵੱਡੀ ਗੱਲ ਆ, 20,000 ਰੁਪਿਆ ਰੇਟ ਘਟ ਗਿਆ ਤੇ ਐਂ ਲਾ ਲਓ ਟਰੈਕਟਰ ਥੋੜੇ ਪੈਸਿਆਂ ਦੀ ਰਹਿ ਗਿਆ। ਤੇ ਇਹ ਟਰੈਕਟਰ ਦੇ ਮਗਰ ਜਿਹੜਾ ਕੋਈ ਮਰਜ਼ੀ ਪਾ ਕੇ ਖਿੱਚੀ ਫਿਰਿਓ।
ਬਾਈ, ਦਿੱਕਤ ਹੀ ਕੋਈ ਨਹੀਂ ਦਿੰਦਾ। 55 HP ਦੇ ਵਿੱਚ ਕੌਣ ਦਿੰਦਾ?
ਸਹੀ ਗੱਲ ਆ, 55 HP ਦੇ ਵਿੱਚ। ਤੇ ਉਦੋਂ ਅੱਗੇ ਆ ਗਿਆ ਫਾਰਮ ਟਰੈਕ 45, ਤੇ ਟਾਇਰ ਜਮਾਂ ਨਵੇਂ ਲੱਗੇ ਪਿਆ JK ਦੇ ਮਗਰਲੇ। ਤੇ ਇਹ ਕਿੰਨਾ ਮਾਡਲ ਆ ਵੀਰ?
ਇਹ 2000 ਮਾਡਲ ਆ ਬਾਈ ਪੂਰਾ,
ਠੀਕ ਹੈ, 2000 ਮਾਡਲ ਆ ਤੇ ਟਾਇਰ ਜਮਾਂ ਨਵੇਂ ਲੱਗੇ ਵੇ ਆ। ਫਰੰਟ ਟਾਇਰਾਂ ਦੀ ਦੇਖ ਸਕਦੇ ਹੋ ਕੰਡੀਸ਼ਨ, ਤੇ ਜਿਵੇਂ ਕਹੀਏ ਟਰੈਕਟਰ ਪੂਰਾ ਫੁੱਲ ਹੀ ਚੰਗਾ ਪਿਆ।
ਬਠਿੰਡਾ ਨੰਬਰ ਹੈਗਾ, ਡਬਲ ਕਲੱਚ ਚ,
ਬਠਿੰਡਾ ਨੰਬਰ ਆ, ਡਬਲ ਕਲੱਚ ਦੇ ਵਿੱਚ ਆ ਤੇ ਪਹਿਲੇ ਨਾ ਹਨਾ, ਫਸਟ ਓਨਰ ਆ।
ਫਸਟ ਓਨਰ ਹੈ। ਇੰਜਨ ਗੇਅਰ ਦਾ ਤਸੱਲੀ ਨਾਲ ਬਾਹ ਕੇ ਲੈ ਜਾ ਸਕਦਾ ਬੰਦਾ,
ਠੀਕ ਹੈ, ਪਹਿਲੇ ਨਾਂ ਗਾ ਤੇ ਇੰਜਨ ਗੇਅਰ ਦੀ ਜਮਾ ਤਸੱਲੀ ਆ, ਡਬਲ ਕਲੱਚ ਦੇ ਵਿੱਚ ਆ, ਬਾਹ ਕੇ ਲਿਜਾ ਸਕਦਾ।
ਬਾਹ ਕੇ ਲੈ ਜਾ ਸਕਦਾ, ਬਾਹ ਕੇ।
2000 ਮਾਡਲ ਆ ਤੇ ਜਿਵੇਂ ਕਹਦੀ ਹੁਣ ਤੱਕ ਇੱਕ ਬੰਦੇ ਨਹੀਂ ਚਲਾਇਆ।
ਹਾਂ, ਇੱਕ ਬੰਦੇ ਨੇ ਚਲਾਇਆ, ਇਹ ਵੀ ਨਾਲ ਇਹਦੀ ਖਾਸੀਅਤ ਹੈ।
ਠੀਕ ਹੈ, 2,65,000 ਡਿਮਾਂਡ ਆ। ਤੇ ਹੁਣ ਬਈ ਕਿੰਨੇ ਕੁ ਦਾ ਬਣ ਜੂ? ਜਿਵੇਂ ਕਹਦੀ ਹੁਣ ਖੂਬੀਆਂ ਤਾਂ ਇੱਥੋਂ ਲੱਗ ਕੇ ਤਾਹਾਂ ਤੱਕ ਸਾਰਾ ਭਰਿਆ ਪਈ ਆ।
2 ਲੱਖ ਤੇ ਇਹਦਾ ਬਾਈ ਮਗਰਲਾ ਹਿੱਸਾ ਹੈਗਾ, ਆਪਾਂ ਨਹੀਂ ਕਹਿੰਦੇ।
ਠੀਕ ਹੈ, ਹਾਂ
ਇਹਦਾ ਤੇਲ ਵਾਲਾ ਕੋਈ ਬੰਦਾ ਡੱਕਾ ਖੋਲ ਲਿਆ ਕੇ, ਇਹਦਾ ਸੀਐਲ ਸਾਰਾ ਮਗਰਲਾ ਨਵਾਂ, ਹਿੱਸੇ ਦਾ ਪੂਰਾ ਕੰਮ ਹੋਇਆ, ਫੁੱਲ ਕੰਮ ਹੋਇਆਗਾ।
ਠੀਕ ਹੈ, ਠੀਕ ਹੈ, ਕੰਮ ਹੋਇਆ ਵਾ, ਜਿਵੇਂ ਕਹਦੀ ਰੁਪਈਆ ਲਾਉਣ ਦੀ ਲੋੜ ਨਹੀਂ।
ਚੰਗੇ ਮਾਲਕਾਂ ਕੋਲੇ ਸੀਗਾ ਇਹ, ਐ ਨਹੀਂ ਸੀਗਾ ਵੀ ਬਣ ਬਣ ਦੇ ਬੰਦੇ ਕੋਲੇ ਬਦਲ ਕੇ ਗਿਆ ਇਹ।
ਠੀਕ ਹੈ,
ਇੱਕ ਘਰੇ ਰਿਹਾ ਤੇ ਇੱਕ ਨੇ ਚਲਾਇਆ।
ਜਿਵੇਂ ਕਹਦੀ ਉਹ ਬੰਦੇ ਕੋਲ ਨਹੀਂ ਸੀ, ਜਿਵੇਂ ਕਹਦੀ ਟਰੈਕਟਰ ਦਾ ਖੂਨ ਜਿਹਾ ਪੀ ਗਿਆ, ਉੱਤੇ ਪੈਸੇ ਨਹੀਂ ਲਾਏ।
ਨਾ ਨਾ ਨਾ, ਖੂਨ ਨਹੀਂ ਪੀਤਾ, ਕੰਮ ਵੀ ਲਿਆ ਤੇ ਮਾਲਕੀ ਯਾਰ ਸਾਂਭ ਕੇ ਰੱਖਿਆ ਤੇ ਪੈਸੇ ਵੀ ਲਾਏ, ਘਰ ਦੇ ਮੈਂਬਰ ਨੂੰ ਸੰਭਾਲ ਕੇ ਰੱਖਿਆ।
ਠੀਕ ਹੈ, ਘਰ ਦੇ ਮੈਂਬਰ ਵਾਂਗੂ ਸਮਾਈ ਰਹੀ ਵੀ ਹੈ।
ਵੀ ਕੌਣ ਰੱਖਦਾ ਯਾਰ 23 ਸਾਲ ਟਰੈਕਟਰ?
ਠੀਕ ਹੈ, ਸਹੀ ਗੱਲ ਆ,
ਮੇਰੇ ਵਰਗਾ ਅੱਜ ਨਵਾਂ ਕਢਾੜੇ 4 ਸਾਲਾਂ ਨੂੰ ਵੇਚ ਦਿੰਦਾ ਚੱਕ।
ਸਹੀ ਗੱਲ। ਤੇ ਇਹ ਕਿੰਨੇ ਦਾ ਬਣ ਜੂ?
2,40,000 ਦਾ ਦੇ ਦਾਂਗੇ।
2,40,000 ਰੁਪਏ ਦਾ ਇਹ ਟਰੈਕਟਰ ਮਿਲ ਜੂ ਮਿੱਤਰੋ, ਤੇ 25,000 ਰੁਪਇਆ ਰੇਟ ਘੱਟ ਜੂ ਇਹ ਟਰੈਕਟਰ ਦੇ ਵਿੱਚੋਂ। ਤੇ ਜਿਹੋ ਜਿਹਾ ਏਜੰਸੀ ਚੋਂ ਲੈ ਲਿਆ, ਜਿਹੋ ਜਿਹਾ ਇਹ ਲੈ ਕੇ, ਗੱਲਬਾਤ ਇੱਕ ਹੀ ਆ, ਇੰਜਨ ਗੇਅਰ ਓਕੇ ਆ, ਪਹਿਲੇ ਨਾਗਾ। ਤੇ ਐਂ ਦੇਖ ਲਓ ਵੀ ਇੱਕ ਬੰਦੇ ਦੇ ਹੱਥੀ ਚੱਲਿਆ ਵਾ, ਪੂਰਾ ਤਸੱਲੀ ਬਖਸ਼।
ਸਾਰਾ ਸਮਾਨ ਪੂਰਾ ਟਰੈਕਟਰ ਦਾ,
ਤੇ ਅੱਗੇ ਆ ਗਿਆ 745, ਕੰਡੀਸ਼ਨ ਤੁਹਾਡੇ ਸਾਹਮਣੇ ਆ।
ਤੇਲ ਬ੍ਰੇਕਾਂ 'ਚ ਹੈ,
ਠੀਕ ਹੈ, ਤੇਲ ਬ੍ਰੇਕਾਂ ਦੇ ਵਿੱਚ ਆ,
ਡਿਸਟ੍ਰੀਬਿਊਟਰ ਲੱਗਿਆ ਹੋਇਆ,
12 ਮਾਡਲ ਆ, ਡਿਸਟ੍ਰੀਬਿਊਟਰ ਲੱਗਿਆ ਵਾ ਤੇ ਜਦੋਂ, ਠੀਕ ਹੈ, ਸਿੰਪਲ ਸਟੀਅਰਿੰਗ ਆ।
ਸਟੀਅਰਿੰਗ ਸਿੰਪਲ ਆ ਕੱਲਾ। ਹਾਂ,
ਤੇ ਮਾਡਲ ਹੈਗਾ 12।
12 ਬਾਈ,
ਨੰਬਰ ਕਿੱਥੋਂ ਦਾ ਹੈ?
ਨੰਬਰ ਹਰਿਆਣਾ।
ਨੰਬਰ ਹੈਗਾ ਜੀ ਹਰਿਆਣਾ, 12 ਮਾਡਲ, 2,99,000 ਡਿਮਾਂਡ। ਤੇ ਰੇਟ ਤਾਂ ਦੂਜੇ ਲੋਟ 'ਚ ਹੋ ਗਿਆ ਹਨਾ ਕੁਲਵੀਰ, ਜਿਵੇਂ ਉਹ ਮੈਂ ਹੁਣੇ ਸ਼ੋਰੂਮ ਵਾਲੇ ਲਿਖੇ ਮੈਨੇ 299 ਰੁਪਈਆਂ ਦੀ ਚੀਜ਼
ਕਿਵੇਂ 200? ਹਾਂ ਸਹੀ ਹੈ।
ਕਿ ਨਹੀਂ, 1 ਰੁਪਿਆ ਘੱਟ
ਉਹ ਚਲਾਏ ਹੁੰਦਾ ਨਾ ਵੀ 3 ਲੱਖ ਤੇ ਸੂਈ ਗਈ ਨਹੀਂ।
ਹੱਸਿਆ ਥੱਲੇ ਥੱਲੇ ਰਹਿ ਗਏ,
ਕਈ ਬੰਦਿਆਂ ਨੇ ਬਾਈਟ ਦੇ ਹਿਸਾਬ ਨਾਲ ਹੁੰਦਾ, ਅਗਲਾ ਡਰ ਜਾਂਦਾ ਵੀ 3 ਲੱਖ ਯਾਰ ਉਹਦਾ ਤੀਆ ਦੇਖ ਕੇ ਤਾਂ ਦੂਏ ਤੇ ਰਹਿ ਗਈ ਗੱਲ।
ਇਹ ਤੀਆ ਦੇ ਕੇ ਡਰ ਜਾਂਦਾ ਹੈ। ਚੱਲ ਹੁਣ ਫਿਰ ਆਪਾਂ ਡਰ ਕੱਢ ਹੀ ਦਿੰਦੇ, ਕਿੰਨੇ ਕੁ ਦਾ ਬਣ ਜੂ?
ਜਿੰਨਾ ਆਪਾਂ ਰੇਟ ਲਿਖਿਆ, ਇਸ ਰੇਟ 'ਚ ਬਾਜ਼ਾਰ 'ਚੋਂ ਟਰੈਕਟਰ ਨਹੀਂ ਮਿਲਣਾ।
ਠੀਕ ਹੈ, 12 ਮਾਡਲ ਤੇ ਹੁਣ ਆਪਾਂ ਇਹ 'ਚ ਵੀ ਨਹੀਂ ਦੇਣਾ।
45 HP ਚ ਹੈ ਇਹ।
ਹੁਣ ਤੂੰ ਤੀਆ ਤਾਂ ਢਾਤਾ ਪਹਿਲਾਂ, ਤੇ ਹੁਣ ਨਾਇਆ ਵੀ ਮਾੜਾ ਮੋਟਾ ਕਰ ਹਲ ਨਾਏ ਦਾ।
2,80,000 ਦਾ।
2,80,000 ਦਾ ਟਰੈਕਟਰ ਮਿਲ ਜੂ ਮਿੱਤਰੋ। ਇਹ ਤੂੰ ਐ ਲਾ ਲਓ ਵੀ 20,000 ਰੁਪਿਆ ਰੇਟ ਘੱਟ ਜੂ, ਡਿਸਕਾਊਂਟ ਹੋ ਜੂ।
20,000 ਰੁਪਏ ਡਿਸਕਾਊਂਟ ਹੋ
ਤੇ ਕੰਡੀਸ਼ਨ ਪੂਰੀ ਫੋਲੀ ਚੰਗੀ ਪਈ ਆ ਟਰੈਕਟਰ, ਇਹ ਟਾਇਰ ਟੂਰ ਵੀ ਚੰਗੇ ਪਏ ਆ।
BKT ਦੇ ਟਾਇਰ ਆ ਮਗਰਲੇ 80 85 ਪੈਸੇ, ਮੂਹਰਲੇ 75 80 ਪੈਸੇ, ਬਰਾਬਰ ਹੀ ਚੌਂਕੜਾ ਇੱਕੋ ਜਿਹਾ ਹੀ ਹੈ।
ਠੀਕ ਹੈ, BKT ਦੇ ਟਾਇਰ ਆ ਤੇ BKT ਦੇ ਮੂਹਰਲੇ MRF ਆ, ਪਿਛਲੇ BKT ਆ ਹਨਾ।
ਮੂਹਰਲੇ MRF ਦੇ ਆ। ਹਾਂ,
ਤੇ ਅੱਗੇ ਆ ਗਿਆ 750 ਸਿੰਪਲ ਪੈਡਲਾਂ ਦੇ ਵਿੱਚ
ਡਬਲ ਕਲੱਚ, ਤੇਲ ਬ੍ਰੇਕਾਂ,
ਤੇ ਸਿੰਪਲ ਸਟੀਅਰਿੰਗ ਆ ਹਨਾ।
ਸਿੰਪਲ ਸਟੀਅਰਿੰਗ ਹੈ।
ਠੀਕ ਹੈ, ਨੰਬਰ
10, ਇਹ ਵੀ ਹਰਿਆਣਾ ਨੰਬਰ ਹੈ।
ਇਹ ਵੀ ਹਰਿਆਣਾ ਨੰਬਰ ਹੈ।
ਹਾਂ,
10 ਮਾਡਲ ਦੇ ਵਿੱਚ ਆ, 3,70,000 ਰੁਪਿਆ ਡਿਮਾਂਡ ਆ ਟਰੈਕਟਰ ਦੀ। ਤੇ ਕੰਡੀਸ਼ਨ ਜਿਵੇਂ ਕਰੀਏ ਜਮਾ ਚੰਗੀ ਪਈ ਆ। ਤੇ ਇੰਜਨ ਗੇਅਰ ਕਿਵੇਂ ਆ?
ਤਸੱਲੀ ਆ, ਵਾਹ ਕੇ ਲੈ ਜਾ।
ਜਮਾ ਕਾਗਜ਼ ਪੱਤਰ ਵੀ ਓਕੇ ਮਿਲਣਗੇ।
ਕਾਗਜ਼ ਪੱਤਰਾਂ ਦਾ ਵੀਰੇ ਓਕੇ ਹੋਊਗਾ, ਕਾਗਜ਼ ਪੱਤਰ ਵਾਲਾ ਮਾੜਾ ਆਪਾਂ ਟਰੈਕਟਰ ਲੈਂਦੇ ਨਹੀਂਗੇ।
ਠੀਕ ਹੈ, ਕਾਗਜ਼ ਪੱਤਰ ਜਮਾ ਓਕੇ ਮਿਲਣਗੇ। ਤੇ ਜਿਵੇਂ ਕਹਿ ਦਈਏ ਜਿੰਨੀ ਕੁ ਚੀਜ਼ ਹੁੰਦੀ ਆ ਡੰਡਾ ਫੱਟੀ ਨਾਲ ਹੀ ਮਿਲੂ।
ਜਿੰਨਾ ਕੁ ਹੁੰਦਾ ਪੂਰਾ ਉੱਤੇ ਹੀ ਪਿਆ ਭਲਾ, ਤੂੰ ਕੈਮਰਾ ਮਾਰ ਲਾ, ਮਿਲੂਗੀ ਮਿਲੂਗੀ।
ਠੀਕ ਹੈ, ਉਹ ਮਿਲੂਗੀ ਮਿਲੂਗਾ। ਤੇ ਇਹ ਹੁਣ ਕਿੰਨੇ ਕੁ ਦਾ ਬਣ ਜੂ?
3 ਲੱਖ ਤੇ 7,000, 3,07,000, 3 ਲੱਖ ਦਾ
70 ਡਿਮਾਂਡ ਆ ਹੈ। ਅੱਛਾ, ਹੁਣ ਕਿੰਨੇ ਦਾ ਬਣ ਜੂ? ਸੱਤ ਹੀ। ਮੈਂ ਤਾਂ ਕਹਿੰਦਾ ਦੂਆ ਕਰ ਲੈਨੇ ਆ ਮੂਹਰੇ ਯਾਰ ਕੁਲਵੀਰ।
ਦਸ ਹੋਰ। ਚੱਲ ਦੂਆ ਕਰ ਲਾ,
ਕਿੰਨੇ ਦਾ ਰਹੀ ਹੋਣਾ ਇਹ ਦੱਸ, ਬਣ ਕਿੰਨੇ ਦਾ?
90 ਕੁ ਦਾ ਦੇ।
ਠੀਕ ਹੈ, 2,90,000 ਰੁਪਏ ਦਾ ਟਰੈਕਟਰ ਮਿਲ ਜੂ ਮਿੱਤਰੋ। 3,07,000 ਡਿਮਾਂਡ ਆ। ਤੇ ਆਹ ਅੱਗੇ ਆ ਗਿਆ ਜਮੀ ਨਵਾਂ ਹਨਾ 35 ਦਾ।
ਇਹ ਵੀ ਨਵਾਂ ਹੈ ਤੇ ਮਾਰ ਲਾ ਕੈਮਰਾ, ਪਾਵਰ ਸਟੀਅਰਿੰਗ ਹੈ, ਡਬਲ ਕਲੱਚ ਹੈ,
ਕਿ ਮਾਡਲ ਕਿੰਨਾ ਹੈ? ਠੀਕ ਹੈ, ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ, ਕੰਡੀਸ਼ਨ ਪੂਰੀ ਫੁੱਲੀ ਚੰਗੀ ਪਈ ਆ।
ਤੇਲ ਬ੍ਰੇਕਾਂ
ਠੀਕ ਹੈ, ਤੇਲ ਬ੍ਰੇਕਾਂ,
ਤੇ 2018 ਮਾਡਲ ਆ,
18 ਮਾਡਲ ਆ, 18 ਮਾਡਲ ਆ। ਤੇ ਕੰਡੀਸ਼ਨ ਜਿਵੇਂ ਕਹਦੀ 20 ਮਾਡਲ ਵਾਲੀ ਆ।
ਨਵਾਂ ਹੈ ਬਾਈ।
ਕੰਡੀਸ਼ਨ ਦੇਖੋ ਮਿੱਤਰੋ, ਰੰਗ ਪੇਂਟ ਜਿਵੇਂ ਕਹਦੀ ਇੰਜਨ ਦਾ ਜਮਾ ਉਵੇਂ ਹੀ ਪਿਆ ਜਿਵੇਂ ਏਜੰਸੀ ਚ ਹੁੰਦਾ ਟਰੈਕਟਰ ਹਨਾ।
ਮੂਹਰਲੇ ਟਾਇਰ ਨਵੇਂ ਆ, ਮਗਰਲੇ 85 90 ਪੈਸੇ ਆ।
ਠੀਕ ਹੈ, ਤੇ ਟਾਇਰ ਟੂਰ ਨਾਲ ਦੀ ਆ।
ਟਾਇਰ ਮੂਹਰਲੇ ਤਾਂ ਨਵੇਂ ਪਾਏ ਵੇ, ਮਗਰਲੇ ਨਾਲ ਦੇ।
ਠੀਕ ਹੈ, ਮਗਰਲੇ ਟਾਇਰ ਨਾਲ ਦੇ ਆ, ਮੂਹਰਲੇ ਨਵੇਂ ਪਏ। ਨੰਬਰ
ਨੰਬਰ ਬਾਈ ਹਰਿਆਣਾ ਹੈ ਵੀ,
ਹਰਿਆਣਾ ਨੰਬਰ ਆ, 3,95,000 ਡਿਮਾਂਡ ਆ ਟਰੈਕਟਰ ਦੀ। ਤੇ ਇਹ ਕਿੰਨੇ ਕੁ ਦਾ ਬਣ ਜੂ? ਪਾਵਰ ਸਟੀਅਰਿੰਗ ਆ,
ਪਾਵਰ ਸਟੀਅਰਿੰਗ ਆ, ਤੇਲ ਬ੍ਰੇਕਾਂ।
ਤੇਲ ਬ੍ਰੇਕਾਂ, ਪਾਵਰ ਸਟੀਅਰਿੰਗ ਆ, ਕਿੰਨੇ ਦਾ ਬਣ ਜੂ?
ਜਾਂ ਰੇਟ ਤਾਂ ਜਮਾਂ ਹੀ ਜਾਇਜ਼ ਭਰਿਆ ਅੱਜ ਸੀ, 395 ਜਾਇਜ਼।
ਨਹੀਂ, 395 ਡਿਮਾਂਡ ਆ। ਤੇ ਡਿਮਾਂਡ ਤੋਂ ਤੈਨੂੰ ਪਤਾ ਵੀ ਨਹੀਂ ਨਹੀਂ, ਅਸੀਂ ਤਾਂ ਇੱਥੋਂ ਵੀ ਘਟਾਵਾਂਗੇ ਹੁਣ, ਇੰਨੇ ਦਾ ਤਾਂ ਤੇਥੋਂ ਲੈਣੀ ਨਹੀਂ ਜਿਹੜਾ ਤੂੰ ਕਿਹੜਾ ਇੱਥੇ ਮਾਰ ਕਰ ਘਸਾਤਾ।
ਹੁਣ 4.25 ਭਰਿਆ ਹੁੰਦਾ ਤਾਂ ਫਿਰ ਤਾਂ ਘਟਾ ਲੈਂਦਾ। 3,80,000 ਦਾ ਦੇ
3,80,000 ਰੁਪਇਆ ਟਰੈਕਟਰ ਮਿਲ ਜੂ ਮਿੱਤਰੋ, 15,000 ਰੁਪਇਆ ਇਹ ਚੋਂ ਕੱਢ ਜੂ। ਤੇ ਇੱਕ ਪੁਰਾਣਾ ਟਰੈਕਟਰ ਆਪਾਂ ਵਿੱਚ ਕੱਢ ਲੈਨੇ ਆ ਅਗਲੇ ਵੀਰ।
ਬਾਈ। ਆਪਣਾ ਉਹੀ ਹਿਸਾਬ ਆ, ਕੱਟ ਲੈਨੇ ਆ ਜਿਹੜੇ ਜਿਵੇਂ ਰੇਟਾਂ 'ਚ ਆਪਾਂ ਦਿੰਨੇ ਆ, ਵਾਜਬ ਰੇਟਾਂ 'ਚ ਦਿੰਨੇ ਆ, ਵਾਜਬ 'ਚ ਲੈ ਲਿਆ।
ਠੀਕ ਹੈ, ਠੀਕ ਹੈ। ਤੇ ਲੋਨ?
ਲੋਨ ਦੀ ਬਾਈ ਫੁੱਲ ਸੁਵਿਧਾ ਹੈ, ਲੋਨ ਕਰਾ ਦਿੰਨੇ ਆ, ਹਾਂ ਕੋਈ ਚੱਕਰ ਨਹੀਂਗਾ।
ਠੀਕ ਹੈ, ਲੋਨ ਹੋਈ ਜਾਂਦਾ।
ਬੰਦੇ ਦਾ ਸਿਬਲ ਸਕੋਰ ਸਹੀ ਹੋਣਾ ਚਾਹੀਦਾ, ਲੋਨ 'ਚ ਲੈ ਜੇ ਆਪਾਂ ਨੂੰ ਤਾਂ ਕੋਈ ਦਿੱਕਤ ਨਹੀਂ।
ਠੀਕ ਹੈ, ਤੇ ਲੋਨ ਕਿੰਨੇ ਕੁ ਮਤਲਬ ਪਰਸੈਂਟ ਤੱਕ ਹੋ ਜਾਂਦਾ ਪੇਮੈਂਟ?
ਲੋਨ ਬਾਈ ਸਿਬਲ ਸਹੀ ਹੋਵੇ ਤਾਂ 80%, 90 ਵੀ ਹੋ ਜਾਂਦਾ, 80% ਤਾਂ ਹੋ ਹੀ ਜਾਂਦਾ, ਹੋ ਜਾਂਦਾ।
ਅੱਛਾ, 80-90% ਹੋ ਜਾਂਦਾ। ਤੇ ਆ ਗਿਆ ਜੀ 17 ਮਾਡਲ DI 750 ਤੇ ਇਹ ਪਾਵਰ ਸਟੀਅਰਿੰਗ ਦੇ ਵਿੱਚ ਆ ਗਿਆ ਹਨਾ।
750, ਤੇਲ ਬ੍ਰੇਕਾਂ, ਟੌਪ ਮਾਡਲ ਆ ਬਾਈ ਇਹ।
ਠੀਕ ਹੈ, ਟੌਪ ਮਾਡਲ ਹੈ।
ਹਾਂ,
ਟੌਪ ਮਾਡਲ ਆ ਤੇ ਟਰੈਕਟਰ ਪੂਰਾ ਫੁੱਲ ਹੀ ਚੰਗਾ ਪਿਆ। ਤੇ ਟਾਇਰ ਮਗਰਲੇ ਅਪੋਲੋ ਦੇ ਆ, ਮੂਹਰਲੇ ਵੀ ਅਪੋਲੋ ਦੀ ਆ?
ਨਹੀਂ, ਮੂਹਰਲੇ ਬਿਰਲਾ ਦੇ ਆ ਬਾਈ।
ਮੂਹਰਲੇ ਬਿਰਲਾ, ਬੈਕ ਟਾਇਰ ਅਪੋਲੋ ਦੇ ਆ ਤੇ ਟਾਇਰ ਪੂਰੇ ਫੁੱਲ ਹੀ ਚੰਗੇ ਪਈ ਆ।
ਅਪੋਲੋ ਬਰਾਟ ਹੈ ਬਾਈ, ਮਹਿੰਗੀ ਜੋੜੀ ਆ ਸਭ ਤੋਂ ਇਹ।
ਤੇ ਬਰਾਟ ਗੁੱਡੀ ਦੇ ਉੱਤੇ ਦਿਸੀ ਜਾਂਦਾ।
ਹਾਂ
ਤੇ ਟਾਇਰ ਵੀ ਬਾਕੀ ਯਾਰ 15 ਦੇ ਪਾਏ ਵੇ ਆ, 15 ਨੂੰ 28 ਦੇ ਆ, 15 ਦੇ ਟਾਇਰ ਲੱਗੇ ਵੇ ਆ।
ਹਾਂ, ਇਹਨੂੰ 14 ਦੇ ਆਉਂਦੇ ਆ ਤੇ 15 ਦੇ ਲੱਗੇ ਪਿਆ। ਹਾਂ,
ਜਿਵੇਂ ਕਹੀਏ ਟਾਇਰ ਵੀ ਪਹਿਲਾਂ ਤਾਂ ਮਹਿੰਗੀ ਹੋ ਗਿਆ ਨਾ।
ਟਾਇਰ ਵੀ 10,000 ਰੁਪਇਆ ਮਹਿੰਗੇ ਆ।
ਠੀਕ ਹੈ। ਤੇ ਹੁਣ ਇਹ ਮਾਡਲ ਤਾਂ ਹੈਗਾ 17, ਨੰਬਰ ਕਿੱਥੋਂ ਦਾ ਇਹਦਾ?
ਨੰਬਰ ਇਹਦਾ ਬਾਈ ਹਰਿਆਣੇ ਦਾ।
ਹਰਿਆਣਾ ਨੰਬਰ ਆ। 4,65,000 ਰੁਪਿਆ ਡਿਮਾਂਡ ਆ।
ਹਾਂ ਬਾਈ, ਡਿਮਾਂਡ ਹੈ।
ਡਿਮਾਂਡ ਆ। ਕਿੰਨੇ ਦਾ ਬਣ ਜੂ?
ਹੋਰ ਬੰਦੇ ਤੋਂ ਤੈਨੂੰ 4,65,000 ਦਾ ਮਿਲਦਾ ਵੀ ਨਹੀਂ ਇਹ, ਇਹੋ ਜਿਹੀ ਕੰਡੀਸ਼ਨ ਚ ਟਾਇਰਾਂ ਦੇ ਵਿੱਚ।
ਨਹੀਂ, ਸਹੀ ਗੱਲ ਆ। ਇਹ
4.5 ਲੱਖ ਦਾ ਟਰੈਕਟਰ ਦੇ ਦਿਆਂਗੇ ਮੌਕੇ ਤੇ, ਮਾਣ ਤਾਣ ਮਾੜਾ ਮੋਟ ਹੋਰ ਵੀ ਕਰ।
ਹੋਰ ਵੀ ਹੋ ਜੂ।
ਹਾਂ,
ਤੇ 15,000 ਰੁਪਿਆ ਰੇਟ ਜਿਵੇਂ ਕਿ ਡਿਸਕਾਊਂਟ ਹੋ ਗਿਆ। ਤੇ ਜਿਵੇਂ ਜੇ ਤੁਹਾਡਾ ਸਿਬਲ ਸਹੀ ਆ ਤਾਂ 50,000 ਰੁਪਿਆ ਲੈ ਆਇਓ, ਟਰੈਕਟਰ ਲੈ ਜਾਇਓ।
50 ਤਾਂ ਲੱਖ ਤਾਂ ਮੰਨ ਕੇ ਚਲੋ, ਲੱਖ 1.25 ਲੱਖ ਰੁਪਏ ਕੋਈ ਖਰਚੇ ਖੁਰਚੇ ਹੋਰ ਵੀ ਪੈ ਜਾਂਦੇ।
ਜੇ ਤੁਹਾਡਾ ਸਿਬਲ ਸਹੀ ਆ ਤਾਂ, ਸਿਬਲ ਸਹੀ ਆ ਵੱਡੀ ਗੱਲ ਨਹੀਂ।
ਹਾਂ ਹਾਂ ਬਾਈ, ਸਿੱਬਲ ਨਾ ਹੋਇਆ ਤਾਂ ਫਿਰ ਤਾਂ ਪਤਾ ਹੀ ਹੈ, ਫਿਰ ਤਾਂ ਕੁਝ ਵੀ ਨਹੀਂ ਪੱਲੇ ਪੈਣਾਗਾ।
ਹਾਂ, ਫੇਰ ਪਤਾ ਹੀ ਆ।
ਸਿੱਬਲ
ਤੇ ਸ਼ੇਅਰ ਵਾਲਾ ਬਟਨ ਦੱਬੀ ਚੱਲੋ। ਤੇ ਹੁਣ ਇੱਧਰ ਹੌਲੈਂਡ ਸੱਦੀ ਜਾਂਦਾ ਆਪਾਂ ਨੂੰ ਹਨਾ ਕੁਲਵੀਰ।
ਹਾਂ, ਹੌਲੈਂਡ ਬਾਜਾਂ ਮਾਰੀ ਜਾਂਦਾ।
ਇਹ ਕਿੰਨਾ ਮਾਡਲ ਆ?
ਇਹ 2018 ਮਾਡਲ ਹੈ,
2018 ਮਾਡਲ ਆ, PB 31 ਤੇ ਮਾਨਸੇ ਦਾ number ਆ ਹਨਾ।
ਫਸਟ ਓਨਰ ਹੈ, PB 31 ਮਾਨਸਾ ਦਾ ਨੰਬਰ ਹੈ।
ਪਹਿਲੇ ਨਾਂ ਗਾ।
ਪਹਿਲੇ ਨਾ ਬਾਈ,
ਲੈ ਵੀ ਮਿੱਤਰੋ, ਪਹਿਲੇ ਨਾਂ ਗਾ। ਤੇ ਟਾਇਰਾਂ ਦੀਆਂ ਕੰਨੀਆਂ ਇਹਦੀਆਂ ਵੀ ਕਹਿੰਦੀਆਂ ਕਿ ਨਹੀਂ ਜਮੇ ਨਵੇਂ ਆ।
ਚੌਂਕੜਾ ਜਮਾ ਤਾਜ਼ਾ,
ਤੇ ਗੁੱਡੀਅਰ ਦੇ ਟਾਇਰ ਲੱਗੇ ਹੋਏ ਆ ਤੇ ਜਮਾ ਨਵੇਂ ਟਾਇਰ ਚੜੇ ਹੋਏ ਆ ਮਿੱਤਰੋ, ਦੇਖ ਸਕਦੇ ਹੋ।
ਗੁੱਡੀਅਰ ਦੇ DTI 195 12 ਪਲਾਈ ਚ।
ਠੀਕ ਹੈ, 12 ਪਲਾਈ।
ਹਾਂਜੀ ਬਾਈ,
ਤੇ ਜਿਵੇਂ ਕਹਦੀਏ ਦੂਰੋਂ ਜਦੋਂ ਨਿਗਾਹ ਵੱਜਦੀ ਆ, ਕੋਰਾਂ ਜਿਹੀਆਂ ਸੋਹਣੀਆਂ ਲੱਗੀ ਜਾਂਦੀਆਂ ਹਨਾ, ਨਵੇਂ ਟਾਇਰਾਂ ਵੀ ਹੁੰਦਾ। ਤੇ 18 ਮਾਡਲ ਆ ਤੇ ਨੰਬਰ ਇਹਦਾ ਠੀਕ ਹੈ, ਪੰਜਾਬ ਨੰਬਰ ਆ।
ਨੰਬਰ ਪੰਜਾਬ, ਪੰਜਾਬ ਨੰਬਰ ਹੈ, ਸਿਟੀ ਵਾਲਾ ਹਾਲ ਹੈ।
ਇਹ ਆ ਗਿਆ ਸਿਟੀ ਵਾਲਾ ਹੌਲੈਂਡ। ਤੇ ਇਹ ਕਿੰਨੇ ਕੁ ਦਾ ਬਣ ਜੂ?
ਪਹਿਲਾਂ ਤਾਂ ਟਰੈਕਟਰ ਦਿਖਾ ਸਾਰਾ,
ਟਰੈਕਟਰ ਦਿਖਾਤਾ ਤੇ ਹੁੱਡ ਵਾਲੀ ਛਤਰੀ ਆ, ਡੈਕ ਲੱਗਿਆ ਵਾ, ਅਸੈਸਰੀ ਜਿਵੇਂ ਕਹਦੀਏ ਡੰਡਾ ਫੱਟੀ ਫੁੱਟੀ ਸਾਰਾ ਕੁਝ ਮਿਲ ਜੂ।
ਡੈਕ ਟੁੱਕਰ ਲੱਗਿਆ ਹੋਇਆ, ਟਰੈਕਟਰ ਨਵਾਂ ਸਾਰਾ, ਸਭ ਕੁਝ ਓਕੇ ਹੈ ਬਾਈ, ਇਹਦੇ ਕੋਈ ਕਮੀ ਨਹੀਂ।
ਤੇ 6,30,000 ਤਾਂ ਹੁਣ ਹੋ ਗਈ ਡਿਮਾਂਡ ਕੁਲਵੀਰ ਦੀ।
ਦੇਣ ਵਾਲਾ ਰੇਟ ਹੈ
ਨਹੀਂ ਨਹੀਂ, ਦੇਣ ਵਾਲਾ ਨਹੀਂ। ਕਿੰਨੇ ਦਾ ਬਣ ਜੂ ਐਂ ਦੱਸ ਟਰੈਕਟਰ ਹੁਣ? ਦੇਣ ਵਾਲਾ ਰੇਟ ਕਿੰਨੇ ਦਾ?
ਇਹ ਟਰੈਕਟਰ ਦੇਣ ਵਾਲਾ ਰੇਟ ਹੀ ਲਿਖਿਆ ਸੀ ਵੈਸੇ ਤਾਂ 6,20,000 ਦਾ ਰੇਟ ਦੇ।
ਹਾਂ, 6,20,000 ਦਾ ਮਿੱਤਰੋ ਆਹ ਹੌਲੈਂਡ ਟਰੈਕਟਰ ਮਿਲ ਜੂ। ਤੇ ਇੰਨੇ ਰੇਟ 'ਚ ਤੁਹਾਨੂੰ ਇੰਨਾ ਚੰਗਾ ਟਰੈਕਟਰ ਨਵੇਂ ਟਾਇਰਾਂ 'ਚ ਨਹੀਂ ਮਿਲਦਾ।
ਇਹ 36 30 ਪਲੱਸ ਚ ਹੈ, ਸਪੈਸ਼ਲ ਐਡੀਸ਼ਨ ਨਹੀਂ ਹੈ,
ਠੀਕ ਹੈ। ਇਹ ਪਲੱਸ ਦਾ ਮਤਲਬ ਕਿੰਨਾ ਕੀ ਫਰਕ ਹੁੰਦਾ ਇਹਨਾਂ ਦਾ?
ਪਲੱਸ ਹੈ। ਬਸ ਫਰਕ ਹੈ, ਜਿਹੜੇ ਲੈਂਦੇ ਉਹਨਾਂ ਨੂੰ ਪਤਾ ਹੈਗਾ।
ਠੀਕ ਹੈ।
ਹਾਂ,
ਤੇ ਇਹ ਕੰਡੀਸ਼ਨ ਮਿੱਤਰੋ ਤੁਹਾਡੇ ਸਾਹਮਣੇ ਆ। ਤੇ ਚੌਕੜਾ ਜਮਾ ਨਵਾਂ ਟਾਇਰਾਂ ਦਾ।
ਕੰਡੀਸ਼ਨ ਜਮਾ ਨਵਾਂ ਹੈਗਾ ਬਾਈ ਟਰੈਕਟਰ, ਨਵਾਂ ਟਰੈਕਟਰ ਹੈਗਾ, ਕਮੀ ਹੈ
ਤੇ ਫਰੰਟ ਟਾਇਰਾਂ ਦਾ ਵੀ ਮਗਰਲੇ ਤਾਂ ਦਿਖਾਈ ਦਿੱਤੇ, ਫਰੰਟ ਟਾਇਰਾਂ ਵੀ ਜਿਵੇਂ ਕਿ ਜੰਮਣੀਆਂ ਆਈਆਂ ਉਵੇਂ ਹੀ ਪਈਆਂ, ਦੇਖ ਸਕਦੇ ਹੋ।
ਨਹੀਂ, ਚਾਰੇ ਚੌਂਕੜਾ ਨਵਾਂ ਹੈ। ਹਾਂ, ਉਵੇਂ ਪਈਆਂ,
ਅਗਲਾ ਕਹਦੂ ਮਗਰਲੇ ਦੀਆਂ ਕੋਰਾਂ ਦਿਖਾਈ ਜਾਂਦੇ, ਮੂਹਰੇ ਤਾਂ ਲਿਆਂਦੀ ਨਹੀਂ ਕੈਮਰਾ ਹਨਾ।
ਨਾ ਨਾ ਨਾ, ਕੋਈ ਕਮੀ ਨਹੀਂ ਹੈਗੀ।
ਪੰਜਾਬ ਨੰਬਰ ਦੇ ਵਿੱਚ ਆ, 10,000 ਰੁਪਿਆ ਡਿਸਕਾਊਂਟ ਹੋ ਜੂ ਤੇ ਲੋਨ ਦੀ ਸੁਵਿਧਾ ਹੈਗੀ ਆ।
ਹਾਂ
ਪੁਰਾਣਾ ਟਰੈਕਟਰ ਵੀ ਵਿੱਚ ਕੱਟਿਆ ਜਾਊ। ਅੱਖਾਂ ਬੰਦ ਕਰਕੇ ਆ ਜਾਓ। ਤੇ ਜਿਵੇਂ ਕਹਦੀਏ ਮੰਦੇ ਜਿਹੇ ਦੀਆਂ ਨਿਸ਼ਾਨੀਆਂ ਨੇ ਇਹ। ਤੇ ਹੁਣ ਜਿਹੜਾ ਵੀ ਟਰੈਕਟਰ ਲੈ ਗਿਆ, ਚਾਹੇ ਸੀਜ਼ਨ 'ਚ ਮਹਿੰਗਾ ਵੇਚ ਲੇ, ਵੱਡੀ ਗੱਲ ਆ, ਕੰਮ ਵੀ ਦੇਊਗਾ।
ਬਾਈ, ਚੰਗੀ ਚੀਜ਼ ਲਈ ਜਾਵੇ ਨਾ,
ਚੰਗੀ ਚੀਜ਼ ਲੈ ਕੇ ਜਾਓਗੇ ਤਾਂ ਉਹਦੇ ਨੂੰ ਨਫਾ ਵੀ ਦਿੰਦੀ ਆ।
ਚੰਗੀ ਚੀਜ਼ ਲਈ ਜਾਵੇ, ਜਾ ਕੇ ਮਿਸਤਰੀ ਦੇ ਨਾਲ ਜਾਣਾ ਪੈ ਜੇ ਤੇ 10,000 ਰੁਪਇਆ ਵੱਧ ਲਾਇਆ ਨਹੀਂ ਦੁਖਦਾ।
ਸਹੀ ਗੱਲ ਆ, ਸਹੀ ਗੱਲ ਆ। ਤੇ ਬਾਕੀ ਸੀਜ਼ਨ ਦਾ ਟਾਈਮ ਆ, ਜੇ ਕਈ ਵਾਰੀ ਸੰਦ ਖੁੱਲ ਗਿਆ ਇੱਥੇ ਫਾਇਦਾ ਨਹੀਂ ਹੈ ਨਾ ਕੋਈ, ਉਦੋਂ ਵੱਧ ਲੱਗ ਜਾਂਦੇ ਆ।
ਸੀਜ਼ਨ ਦਾ ਟਾਈਮ ਹੈ, ਉੱਤੋਂ ਫਿਰ ਉਦੋਂ ਵੱਧ ਲੱਗ ਜਾਂਦੇ ਨਾ, ਉਹਨੇ ਦੀ ਚੀਜ਼ ਹੁੰਦੀ ਆ, ਉਨੀ ਲੇਬਰ ਪੈ ਜਾਂਦੀ ਆ,
ਉਹਤੇ ਤਾਂ ਲੱਗਣੇ ਲੱਗਣੇ ਆ ਨੇ, ਕੰਮ ਖੜਦਾ, ਦਿਹਾੜੀ ਖਰਾਬ ਹੁੰਦੀ ਆ, ਅੱਡ ਉਹ ਅੱਡ ਰਹੇਗੀ।
ਜਿਹੜੀ ਦਿਹਾੜੀ ਖਰਾਬ ਹੁੰਦੀ ਹੈ 20,000 ਦੀ, ਉਹ ਵੱਖਰੀ।
ਤੇ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਮਿੱਤਰੋ ਵੀਡੀਓ ਨੂੰ। ਸੋ ਬਹੁਤ ਬਹੁਤ ਧੰਨਵਾਦ ਵੀ।
ਧੰਨਵਾਦ ਬਾਈ।